ਜਿਹੜੇ ਹੁਣ ਅੰਕੜੇ ਦੱਸ ਰਹੇ ਆ, ਉਹ ਲਿਬਰਲ ਨੂੰ ਜਿਤਾ ਰਹੇ ਆ ਓਵਰਆਲ ਕੈਨੇਡਾ ਦੇ ਵਿੱਚ। ਸੀਟਾਂ ਦੇ ਹਿਸਾਬ ਜੇਕਰ ਲਾ ਕੇ ਦੇਖਦੇ, 43 ਸੀਟਾਂ ਨੇ ਟੋਟਲ ਇੱਥੇ ਆਪਣੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। 43 ਜਿਹੜੀਆਂ ਐਮਪੀ ਦੀਆਂ ਸੀਟਾਂ ਨੇ, 43 ਦੇ ਵਿੱਚੋਂ ਸਰਵੇ ਦੱਸਦੇ ਆ ਕਿ 23 ਸੀਟਾਂ ਲਿਬਰਲ ਲੈ ਜਾਊਗਾ, ਕੰਜ਼ਰਵੇਟਿਵ 19, ਐਨਡੀਪੀ 1। ਅਲਬਰਟਾ ਦੇ ਵਿੱਚ ਮਤਲਬ ਲਿਬਰਲ 5 ਸੀਟਾਂ ਲੈ ਕੇ ਜਾ ਰਹੀ ਹੈ, ਕੰਜ਼ਰਵੇਟਿਵ 31 ਲੈ ਕੇ ਜਾ ਰਹੀ ਹੈ ਤੇ ਐਨਡੀਪੀ 1। ਅੰਟੈਰੀਓ ਦੇ ਵਿੱਚ ਵੱਡੀਆਂ ਸੀਟਾਂ ਜਿਹੜੀਆਂ ਲਿਬਰਲ ਲੈ ਕੇ ਜਾ ਰਹੀ, 122 ਸੀਟਾਂ ਨੇ ਅੰਟੈਰੀਓ ਦੇ ਵਿੱਚ ਟੋਟਲ। 122 ਦੇ ਵਿੱਚੋਂ ਲਿਬਰਲ 83 ਤੇ ਅੱਗੇ ਆ। ਕੁਬੈਕ ਦੇ ਵਿੱਚ 78 ਸੀਟਾਂ ਦੇ ਵਿੱਚੋਂ ਜਿਹੜੇ ਲਿਬਰਲ ਨੇ 41 ਸੀਟਾਂ ਲੈ ਕੇ ਜਾ ਰਹੇ ਆ ਇਸ ਵੇਲੇ। 41 ਇਹ ਲੈ ਕੇ ਜਾ ਰਹੇ, ਜਿਹੜੀ ਬਲਾਕ ਕੁਬੈਕ ਉੱਥੋਂ ਦੀ ਪਾਰਟੀ ਆ, 24 ਉਹ ਲੈ ਕੇ ਜਾਣਗੇ ਤੇ ਕੰਜ਼ਰਵੇਟਿਵ 12 ਦੇ ਉੱਤੇ ਤੇ ਐਨਡੀਪੀ 1 ਦੇ ਉੱਤੇ। ਮੈਨੀਟੋਬਾ ਤੇ ਸਸਕਾਚਵਨ, ਇੱਥੇ 28 ਸੀਟਾਂ ਟੋਟਲ ਨੇ, 28 ਦੇ ਵਿੱਚੋਂ 7 ਲਿਬਰਲ ਲੈ ਕੇ ਜਾ ਰਹੇ ਆ, ਕੰਜ਼ਰਵੇਟਿਵ 19 ਲੈ ਕੇ ਜਾ ਰਿਹਾ, ਐਨਡੀਪੀ 2। ਜਿਹੜੀ ਤਾਂ ਸਰੀ ਨਿਊਟਨ ਵਾਲੀ ਸੀਟ ਆ, ਜਿੱਥੇ ਸੁੱਖ ਧਾਲੀਵਾਲ ਤੇ ਹਰਜੀਤ ਸਿੰਘ ਗਿੱਲ ਖੜੇ ਆ, ਇੱਥੇ 58 ਪੁਆਇੰਟ ਹੈਗੇ ਆ ਸੁੱਖ ਧਾਲੀਵਾਲ ਦੇ ਇਸ ਵੇਲੇ ਤੇ 32 ਦੱਸੇ ਜਾ ਰਹੇ ਆ ਹਰਜੀਤ ਗਿੱਲ ਦੇ, ਜਿਹਦਾ ਮਤਲਬ ਇਹ ਆ ਕਿ ਇਹ ਲਿਬਰਲ ਸੇਫ ਸੀਟ ਆ। ਅੱਜ ਦੇ ਸਰਵੇ ਦੇ ਹਿਸਾਬ ਨਾਲ ਇਹ ਦੋ ਸੀਟਾਂ ਦੇ ਉੱਤੇ ਲਿਬਰਲ ਜਿੱਤ ਰਹੀ ਆ। ਇੱਥੇ ਸੁੱਖ ਧਾਲੀਵਾਲ ਜਿੱਤ ਰਿਹਾ, ਉੱਥੇ ਗੁਰਬਖਸ਼ ਸੈਣੀ ਜਿੱਤ ਰਹੇ। ਡੈਲਟਾ ਦੇ ਵਿੱਚ ਇਹਨੂੰ ਦੱਸਦੇ ਆ ਵੀ ਇਹ ਲਿਬਰਲ ਵਾਲੇ ਪਾਸੇ ਆ, ਸੇਫ ਨਹੀਂ ਆ ਉਹਨਾਂ ਦੀ, ਪਰ ਲਿਬਰਲ ਵਾਲੇ ਪਾਸੇ ਆ। ਗੱਲ ਜਿਹੜੀ ਅਸੀਂ ਕਰਨਾ ਚਾਹੁੰਦੇ ਹਾਂ ਅਸਲ ਦੇ ਵਿੱਚ ਉਹ ਐਨਾਲਿਸਿਸ ਆ। ਐਨਾਲਿਸਿਸ ਕੀ ਆ ਕਿ ਅੱਜ ਸਾਰੇ ਸੋਚ ਰਹੇ ਆ ਕਿ ਅਸਲ ਦੇ ਵਿੱਚ ਹਾਲਤ ਕੀ ਆ ਜਾਂ ਜਿੱਤੂਗੀ ਕੌਣ। ਵੱਖ-ਵੱਖ ਜਿਹੜੇ ਏਜੰਸੀਜ਼ ਨੇ, ਵੱਖ-ਵੱਖ ਫਰਮਸ ਨੇ, ਉਹਨਾਂ ਨੇ ਆਪਣੇ ਸਰਵੇ ਦਿੱਤੇ ਆ। ਨੈਨੋਜ਼ ਨੇ ਆਪਣਾ ਦਿੱਤਾ, ਐਬਕਸ ਨੇ, ਮੇਨ ਸਟਰੀਟ ਨੇ, ਲੈਜਰ ਨੇ, ਇਹ ਸਾਰੇ ਆਪਣੇ ਆਪਣੇ ਸਰਵੇ ਦੱਸਦੇ ਆ ਵੀ ਕਿੱਥੋਂ ਕੌਣ ਜਿੱਤ ਰਿਹਾ, ਕਿੱਦਾਂ ਜਿੱਤ ਰਿਹਾ। ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਨਾ ਚਾਹੁੰਦੇ ਹਾਂ। ਸੋ ਇਹ ਪਹਿਲੀ ਗੱਲ ਤਾਂ ਅੱਜ ਦੇ ਅੰਦਾਜ਼ੇ ਆ। ਆਪਾਂ ਜਦੋਂ ਸੋਮਵਾਰ ਸ਼ਾਮ ਨੂੰ ਤੁਹਾਡੇ ਨਾਲ ਹਾਜ਼ਰ ਹੋਣਾ ਹੈ ਨਤੀਜੇ ਲੈ ਕੇ 7 ਵਜੇ, ਤੇ ਉਸ ਤੋਂ ਬਾਅਦ ਪਤਾ ਲੱਗ ਜਾਣਾ ਵੀ ਜਿਹੜੀ ਅੱਜ ਅਸੀਂ ਗੱਲ ਕਰ ਰਹੇ ਹਾਂ ਕਿੰਨੀ ਕੁ ਸਹੀ ਆ। ਪਰ ਜਿਹੜੇ ਹੁਣ ਅੰਕੜੇ ਦੱਸ ਰਹੇ ਆ, ਉਹ ਲਿਬਰਲ ਨੂੰ ਜਿਤਾ ਰਹੇ ਆ ਓਵਰਆਲ ਕੈਨੇਡਾ ਦੇ ਵਿੱਚ ਕਿ ਲਿਬਰਲ ਮੈਜੋਰਿਟੀ ਬਣਾ ਜੂਗੀ, ਪਹਿਲਾਂ ਮਿਨੋਰਿਟੀ ਦੇ ਵਿੱਚ ਸੀ। ਅੱਜ ਦੇ ਹਿਸਾਬ ਨਾਲ ਇਹਨਾਂ ਨੂੰ 186 ਸੀਟਾਂ ਆਉਂਦੀਆਂ, 186 ਇਹਨਾਂ ਨੂੰ ਸੀਟਾਂ ਜਿਹੜੀਆਂ ਉਹ ਆ ਰਹੀਆਂ ਨੇ ਤੇ 125 ਸੀਟਾਂ ਆ ਰਹੀਆਂ ਕੰਜ਼ਰਵੇਟਿਵ ਪਾਰਟੀ ਨੂੰ, 24 ਬਲਾਕ ਕੁਬੇਕਵਾ ਨੂੰ, 7 ਐਨਡੀਪੀ ਨੂੰ ਤੇ 1 ਗ੍ਰੀਨ ਨੂੰ। ਹੁਣ ਪਤਾ ਨਹੀਂ ਗੱਲ ਕਿੰਨੀ ਕੁ ਸਹੀ ਆ, ਪਰ ਇਹ ਜੇ ਪਿਛਲੀਆਂ ਦੋ ਇਲੈਕਸ਼ਨ ਦੇਖੀਏ ਨਾ ਆਪਾਂ, ਜਿਹੜੀ ਇੱਕ ਆ ਪਹਿਲਾਂ ਹੋਈ ਸੀ 21 ਦੇ ਵਿੱਚ ਤੇ 21 ਤੋਂ ਪਹਿਲਾਂ 19 ਦੇ ਵਿੱਚ, ਇਹਨਾਂ ਦੋਵਾਂ ਇਲੈਕਸ਼ਨਾਂ ਦੇ ਵਿੱਚ ਜਿਹਦੇ ਅਸੀਂ ਸਰਵੇ ਫੋਲੋ ਕਰ ਰਹੇ ਹਾਂ, ਇਹ 90% ਤੱਕ, 90 ਕੁਛ 95% ਤੱਕ ਠੀਕ ਸੀ। 19-21 ਦੇ ਫਰਕ ਨਾਲ ਇਹ ਅੱਗੇ ਸੀਗੇ। ਸੋ ਹੁਣ 186 ਸੀਟਾਂ ਲਿਬਰਲ ਨੂੰ ਦਿੱਤੀਆਂ ਜਾ ਰਹੀਆਂ। ਬਾਕੀ ਜਦੋਂ ਮੈਂ ਪਹਿਲਾਂ ਕਿਹਾ ਵੀ ਸੋਮਵਾਰ ਨੂੰ ਪਤਾ ਲੱਗ ਜਾਣਾ ਸ਼ਾਮ ਨੂੰ ਜਦੋਂ ਨਤੀਜੇ ਆਉਣੇ ਆ। ਪਹਿਲੀ ਗੱਲ ਤਾਂ ਵੋਟ ਜ਼ਰੂਰ ਪਾਓ, ਜਿਹੜੇ ਵੀ ਪਾ ਸਕਦੇ ਆ, ਜਿਹੜੇ ਐਲੀਜੀਬਲ ਨੇ ਉਹ ਵੋਟ ਜ਼ਰੂਰ ਪਾਓ। ਹੁਣ ਇਹਦਾ ਉਹਨਾਂ ਨੇ ਫਿਰ ਅੱਗੇ ਉਹ ਬ੍ਰੇਕਡਾਊਨ ਦਿੱਤੀ, ਆਪਾਂ ਜਿਹੜੀ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਕਿੱਥੇ ਕੀ ਹਾਲਤ ਆ।
BC ਦੇ ਵਿੱਚ ਅੱਜ ਬਰਾਬਰ ਬਰਾਬਰ ਦੱਸਦੇ ਆ, ਕੰਜ਼ਰਵੇਟਿਵ ਵੀ ਤੇ ਲਿਬਰਲ ਵੀ। ਸੀਟਾਂ ਦੇ ਹਿਸਾਬ ਜੇਕਰ ਲਾ ਕੇ ਦੇਖਦੇ, 43 ਸੀਟਾਂ ਨੇ ਟੋਟਲ ਇੱਥੇ ਆਪਣੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। 43 ਜਿਹੜੀਆਂ ਐਮਪੀ ਦੀਆਂ ਸੀਟਾਂ ਨੇ, 43 ਦੇ ਵਿੱਚੋਂ ਸਰਵੇ ਦੱਸਦੇ ਆ ਕਿ 23 ਸੀਟਾਂ ਲਿਬਰਲ ਲਿਜਾਊਗਾ, ਕੰਜ਼ਰਵੇਟਿਵ 19, ਐਨਡੀਪੀ 1। ਇੱਕ ਵੀ ਜਗਮੀਤ ਸਿੰਘ ਵਾਲੀ ਜੇ ਬਚ ਗਈ ਤਾਂ ਉੱਥੇ ਵੀ ਗੜਬੜ ਦੱਸਦੇ ਆ ਥੋੜ੍ਹੀ ਜਿਹੀ। ਗੜਬੜ ਦਾ ਮਤਲਬ ਕਿ ਸੇਫ ਸੀਟ ਨਹੀਂ ਹੈ ਐਨਡੀਪੀ ਦੀ ਉਹ, ਜਿੱਥੇ ਜਗਮੀਤ ਸਿੰਘ ਬਰਨਬੀ ਵਾਲੀ ਸੀਟ ਤੋਂ ਖੜ੍ਹੇ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 23 ਕੁੱਲ ਸੀਟਾਂ ਆ, 23 ਦੇ ਵਿੱਚ, ਮਾਫੀ ਚਾਹੁੰਦੇ, 43 ਕੁੱਲ ਸੀਟਾਂ ਆ, 23 ਲਿਬਰਲ ਲਿਜਾਂਦੇ ਆ, ਕੰਜ਼ਰਵੇਟਿਵ 19 ਲਿਜਾਂਦੇ ਆ ਤੇ ਇੱਕ ਐਨਡੀਪੀ ਲਿਜਾਂਦੀ ਆ। ਹੁਣ ਆਜੋ ਅਲਬਰਟਾ ਦੇ ਵਿੱਚ। ਅਲਬਰਟਾ 'ਚ 31 ਸੀਟਾਂ ਨੇ ਟੋਟਲ, ਜਿਹੜੀਆਂ 31 ਦੇ ਵਿੱਚੋਂ, ਮਾਫੀ ਚਾਹੁੰਦੇ, 38 ਸੀਟਾਂ ਨੇ ਉੱਥੇ ਅਲਬਰਟਾ ਦੇ ਵਿੱਚ। ਉਹਨਾਂ ਟੋਟਲ ਸੀਟਾਂ ਦੇ ਵਿੱਚ ਅਲਬਰਟਾ ਦੇ ਵਿੱਚ ਮਤਲਬ ਲਿਬਰਲ 5 ਸੀਟਾਂ ਲੈ ਕੇ ਜਾ ਰਹੀ ਹੈ, ਕੰਜ਼ਰਵੇਟਿਵ 31 ਲੈ ਕੇ ਜਾ ਰਹੀ ਹੈ ਤੇ ਐਨਡੀਪੀ 1। ਸੋ 31 ਕੰਜ਼ਰਵੇਟਿਵ, 5 ਲਿਬਰਲ ਲੈ ਕੇ ਜਾਊਗੀ, ਕਿਉਂਕਿ ਉੱਥੇ ਬਹੁਤੀ ਕੰਜ਼ਰਵੇਟਿਵ ਸਟੇਟ ਆ। ਇੱਕ ਸੀਟ ਐਨਡੀਪੀ ਲਿਜਾ ਸਕਦੀ ਆ। ਅੰਟੈਰੀਓ ਦੇ ਵਿੱਚ ਵੱਡੀਆਂ ਸੀਟਾਂ ਜਿਹੜੀਆਂ ਲਿਬਰਲ ਲੈ ਕੇ ਜਾ ਰਹੀ, 122 ਸੀਟਾਂ ਨੇ ਅੰਟੈਰੀਓ ਦੇ ਵਿੱਚ ਟੋਟਲ। 122 ਦੇ ਵਿੱਚੋਂ ਲਿਬਰਲ 83 ਤੇ ਅੱਗੇ ਆ, ਜਾਂ 83 ਸੀਟਾਂ ਦੇ ਉੱਤੇ ਇਹਨਾਂ ਦੀ ਸੰਭਾਵਨਾ ਹੈ ਕਿ ਜਿੱਤ ਜਾਣਗੇ, ਕੰਜ਼ਰਵੇਟਿਵ 36 ਤੇ ਐਨਡੀਪੀ 2 ਤੇ। ਜਿਹੜਾ ਕੁਬੈਕ ਆ, ਕੁਬੈਕ ਬਹੁਤ ਵੱਡਾ ਸੂਬਾ ਆ ਅੰਟੈਰੀਓ ਤੋਂ ਬਾਅਦ। ਕੁਬੈਕ ਦੇ ਵਿੱਚ 78 ਸੀਟਾਂ ਦੇ ਵਿੱਚੋਂ ਜਿਹੜੇ ਲਿਬਰਲ ਨੇ 41 ਸੀਟਾਂ ਲੈ ਕੇ ਜਾ ਰਹੇ ਆ ਇਸ ਵੇਲੇ। 41 ਇਹ ਲੈ ਕੇ ਜਾ ਰਹੇ, ਜਿਹੜੀ ਬਲਾਕ ਇੱਕ ਵਾ ਉੱਥੋਂ ਦੀ ਪਾਰਟੀ ਆ, 24 ਉਹ ਲੈ ਕੇ ਜਾਣਗੇ ਤੇ ਕੰਜ਼ਰਵੇਟਿਵ 12 ਦੇ ਉੱਤੇ ਤੇ ਐਨਡੀਪੀ 1 ਦੇ ਉੱਤੇ। ਜਿਹੜੇ ਪ੍ਰੈਰੀਜ਼ ਨੇ ਆਹ ਮੈਨੀਟੋਬਾ ਤੇ ਸਸਕਾਚਵਨ, ਇੱਥੇ 28 ਸੀਟਾਂ ਟੋਟਲ ਨੇ। 28 ਦੇ ਵਿੱਚੋਂ 7 ਲਿਬਰਲ ਲੈ ਕੇ ਜਾ ਰਹੇ ਆ, ਕੰਜ਼ਰਵੇਟਿਵ 19 ਲੈ ਕੇ ਜਾ ਰਿਹਾ, ਐਨਡੀਪੀ 2। ਜਿਹੜਾ ਅਟਲਾਂਟਿਕ ਕੈਨੇਡਾ ਆ ਦੂਜੇ ਪਾਸੇ, ਪ੍ਰਿੰਸ ਐਡਵਰਡ ਆਈਲੈਂਡ ਜਾਂ ਨੋਵਾ ਸਕੋਸ਼ੀਆ ਜਾਂ ਨਿਊ ਫਾਊਂਡਲੈਂਡ ਲੈਬਰਾਡੋਰ, ਉੱਥੇ 32 ਸੀਟਾਂ ਟੋਟਲ ਬਣਦੀਆਂ ਰਲਾ ਕੇ। 32 ਚੋਂ 24 ਲਿਬਰਲ ਲਿਜਾ ਰਹੇ ਆ ਤੇ ਕੰਜ਼ਰਵੇਟਿਵ 8। ਹੁਣ ਆਜੋ ਲੋਕਲ ਥੋੜ੍ਹੀ ਜਿਹੀ ਜੇਕਰ ਅਸੀਂ ਗੱਲਬਾਤ ਕਰੀਏ ਵੀ ਸਰੀ ਦੇ ਆਲੇ ਦੁਆਲੇ ਦੇ, ਸਰੀ ਦੇ ਤਿੰਨ ਚਾਰ ਰਾਈਡਿੰਗ, ਤਿੰਨ ਰਾਈਡਿੰਗ ਇੱਥੇ ਦੀਆਂ ਨੇ। ਸਰੀ ਦੀ ਬੇਸਿਕਲੀ ਨਿਊਟਨ, ਇਹ ਜਦੋਂ ਨਾ ਸਰਵੇ ਕਰਦੇ ਆ, ਇਹਦਾ ਇੱਕ ਪੈਰਾਮੀਟਰ ਰੱਖਦੇ ਆ। ਇੱਕ ਤਾਂ ਸਰਵੇ ਦੇ ਵਿੱਚ ਇਹ ਕਿਹਾ ਜਾਂਦਾ ਸੇਫ। ਸੇਫ ਦਾ ਮਤਲਬ ਆ ਕਿ ਲਗਭਗ ਸੀਟ ਇਹਨਾਂ ਦੀ ਆ, ਇਹ ਚਾਂਸ ਆ ਵੀ ਇਹਨਾਂ ਨੇ ਹੀ ਲੈ ਜਾਣੀ ਆ। ਦੂਜੇ ਨੂੰ ਇਹ ਕਹਿੰਦੇ ਆ ਕਿ ਇਹ ਉਧਰਲੇ ਪਾਸੇ ਨੂੰ ਜਾ ਰਹੀ ਆ। ਤੀਜੇ ਨੂੰ ਇਹ ਕਹਿੰਦੇ ਆ ਬਰਾਬਰ ਬਰਾਬਰ। ਸੋ ਜਿਹੜੀ ਤਾਂ ਸਰੀ ਨਿਊਟਨ ਵਾਲੀ ਸੀਟ ਆ, ਜਿੱਥੇ ਸੁੱਖ ਧਾਲੀਵਾਲ ਤੇ ਹਰਜੀਤ ਸਿੰਘ ਗਿੱਲ ਖੜ੍ਹੇ ਆ, ਇੱਥੇ 58 ਪੁਆਇੰਟ ਹੈਗੇ ਆ ਸੁੱਖ ਧਾਲੀਵਾਲ ਦੇ ਇਸ ਵੇਲੇ ਤੇ 32 ਦੱਸੇ ਜਾ ਰਹੇ ਆ ਹਰਜੀਤ ਗਿੱਲ ਦੇ, ਜਿਹਦਾ ਮਤਲਬ ਇਹ ਆ ਕਿ ਇਹ ਲਿਬਰਲ ਸੇਫ ਸੀਟ ਆ। ਇਹ ਸੀਟ ਸੁੱਖ ਧਾਲੀਵਾਲ ਸੌਖੇ ਲੈ ਕੇ ਜਾ ਰਹੇ, ਸੇਫ ਸੀਟ ਆ ਉਹਨਾਂ ਦੀ, ਇਹ ਕਲੀਅਰ ਆ ਸਰਵੇ ਦੇ ਹਿਸਾਬ ਨਾਲ। ਜਿਹੜੀ ਫਲੀਟਵੁੱਡ ਪੋਰਟ ਕੈਲਸ ਵਾਲੀ ਆ, ਜਿੱਥੇ ਗੁਰਬਖਸ਼ ਸੈਣੀ ਖੜੇ ਆ ਤੇ ਦੂਜੇ ਪਾਸੇ ਆਪਣੇ ਕੰਜ਼ਰਵੇਟਿਵ ਦੇ ਸੁੱਖ ਪੰਧੇਰ ਖੜੇ ਆ, ਉੱਥੇ 58-34 ਆ। ਗੁਰਬਖਸ਼ ਸੈਣੀ 58 ਪੁਆਇੰਟ ਤੇ ਆ, 34 ਪੁਆਇੰਟ ਦੇ ਉੱਤੇ ਸੁੱਖ ਪੰਧੇਰ ਆ, ਫਰਕ ਬਹੁਤ ਆ। ਇਹ ਸੀਟ ਵੀ ਲਿਬਰਲ ਦੀ ਸੇਫ ਸੀਟ ਆ। ਅੱਜ ਦੇ ਸਰਵੇ ਦੇ ਹਿਸਾਬ ਨਾਲ ਇਹ ਦੋ ਸੀਟਾਂ ਦੇ ਉੱਤੇ ਲਿਬਰਲ ਜਿੱਤ ਰਹੀ ਆ, ਇੱਥੇ ਸੁੱਖ ਧਾਲੀਵਾਲ ਜਿੱਤ ਰਿਹਾ, ਉੱਥੇ ਗੁਰਬਖਸ਼ ਸੈਣੀ ਜਿੱਤ ਰਹੇ ਆ। ਤੀਜੀ ਸੀਟ ਆ ਸਰੀ ਸੈਂਟਰ ਵਾਲੀ, ਜਿਹੜੀ ਰਣਦੀਪ ਸਰਾਏ ਤੇ ਰਾਜਵੀਰ ਢਿੱਲੋਂ ਵਾਲੀ। ਸਰੀ ਸੈਂਟਰ ਦੇ ਵਿੱਚ ਇਹ ਬਰਾਬਰ ਦੱਸਦੇ ਆ, ਰਣਦੀਪ ਸਰਾਏ ਦੇ 45 ਪੁਆਇੰਟ ਨੇ ਤੇ 42 ਉਹਦੇ ਦੱਸਦੇ ਆ ਰਾਜਵੀਰ ਢਿੱਲੋਂ ਦੇ, ਪਰ ਬਰਾਬਰ ਆ, ਇੱਥੇ ਕੁਝ ਵੀ ਹੋ ਸਕਦਾ। ਇਹ ਨਾ ਹੈਗੀ ਆ ਲਿਬਰਲ ਦੀ ਤੇ ਨਾ ਕੰਜ਼ਰਵੇਟਿਵ ਦੀ, ਬਰਾਬਰ ਆ। ਜਿਹੜਾ ਵੀ ਜਿੱਤਿਆ ਥੋੜੇ ਫਰਕ ਨਾਲ ਹੀ ਜਿੱਤੂਗਾ, ਥੋੜੇ ਜਿਹੇ ਰਣਦੀਪ ਸਰਾਏ ਦੇ ਚਾਂਸ ਜ਼ਿਆਦਾ ਆ। ਹੁਣ ਡੈਲਟਾ ਵਾਲੀ, ਡੈਲਟਾ ਦੇ ਵਿੱਚ ਇਹਨੂੰ ਦੱਸਦੇ ਆ ਵੀ ਇਹ ਲਿਬਰਲ ਵਾਲੇ ਪਾਸੇ ਆ, ਸੇਫ ਨਹੀਂ ਆ ਉਹਨਾਂ ਦੀ, ਪਰ ਲਿਬਰਲ ਵਾਲੇ ਪਾਸੇ ਆ। ਜਿਲ ਮੈਕਨਾਈਟ ਦੇ ਉੱਥੇ ਨੰਬਰ ਦੱਸਦੇ ਆ ਇਹ 50 ਤੇ ਉਹਨਾਂ ਦੇ ਦੱਸਦੇ ਜੈਸੀ ਸੋਤਾ ਦੇ 43। ਕੰਜ਼ਰਵੇਟਿਵ ਪਿੱਛੇ ਆ, ਪਰ ਲਿਬਰਲ ਦੀ ਸੇਫ ਨਹੀਂ ਆ, ਸੌਖੇ ਨਹੀਂ ਜਿੱਤਦੇ, ਥੋੜਾ ਬਹੁਤਾ ਕੁਝ ਹੋ ਸਕਦਾ, ਪਰ ਲਿਬਰਲ ਵਾਲੇ ਪਾਸੇ ਦੀ ਸੀਟ ਹੈਗੀ ਆ ਇਹ। ਸੋ ਇਹ ਮੋਟਾ ਜਿਹਾ ਸਰਵੇ ਜੇਕਰ ਅਸੀਂ ਸਮਝਣਾ ਹੋਵੇ, ਸੋ ਅੱਜ ਦੇ ਹਿਸਾਬ ਦੇ ਨਾਲ ਇਹ ਸਰਵੇ ਆ। ਬਾਕੀ ਅਸਲ ਦੇ ਵਿੱਚ ਕੀ ਹੋਊਗਾ ਉਹ ਆਪਾਂ ਨੂੰ ਸੋਮਵਾਰ ਸ਼ਾਮ ਨੂੰ ਜਦੋਂ ਤੁਹਾਡੇ ਕੋਲ ਨਤੀਜੇ ਲੈ ਕੇ ਆਵਾਂਗੇ ਉਦੋਂ ਪਤਾ ਲੱਗੇਗਾ।